ਇੱਕ ਹੋਰ ਗੱਲ, ਜਿਹੜਾ ਇੱਕ MSP ਦਾ ਅਸੀਂ ਵਾਰ-ਵਾਰ ਜ਼ਿਕਰ ਕਰਦੇ ਹਾਂ, ਪੰਜਾਬ 'ਚ ਵੀ ਅੰਦੋਲਨ ਚੱਲ ਰਿਹਾ ਸੀ ਲਗਾਤਾਰ, ਸੈਂਟਰ ਤੋਂ ਮੰਗ ਹੋ ਰਹੀ ਸੀ ਕਿ MSP ਦਿੱਤੀ ਜਾਵੇ। ਇੱਕ ਇਹ ਵੀ ਸਵਾਲ ਪੰਜਾਬ ਸਰਕਾਰ ਤੇ ਵੀ ਦਾਗਿਆ ਜਾਂਦਾ ਹੈ ਕਿ ਤੁਸੀਂ ਕਿਉਂ ਨਹੀਂ ਆਪਣੇ ਕਿਸਾਨਾਂ ਨੂੰ MSP ਦੇ ਦਿੰਦੇ? ਇਹ ਸੰਭਵ ਹੈ ਕੋਈ ਸੂਬੇ ਦੀ ਸਰਕਾਰ ਕਿਸਾਨਾਂ ਦੀ ਫਸਲ MSP ਤੇ ਖਰੀਦ ਲਵੇ?
ਇਹ ਦੇਖੋ, ਇਹ ਅਸਲੀ ਕਹਾਣੀ ਤੋਂ ਵਿਗਾੜਨ ਦੀ ਗੱਲ ਆ, ਉਲਝਾਉਣ ਵਾਲੀ ਗੱਲ ਹੈ। ਜਿੱਦਾਂ ਮੌਤ ਵਿਖਾ ਕੇ ਤੇ ਬੁਖਾਰ ਕਿਸੇ ਨਿਆਣੇ ਦਾ ਡਰਾ ਦਈਦਾ ਜਾਂ ਆਮ ਇਨਸਾਨ ਦਾ। ਸਟੇਟ MSP ਦੇਣ ਦੀ ਗੱਲ ਹੋਈ, ਉਹ ਹੁਣ ਇੱਕ ਸਿਆਸੀ ਦਮਗਜੇ ਵਜਾ ਤੇ ਦਿੱਤੇ ਗਏ, ਚੁਟਕੀਆਂ ਮਾਰ ਕੇ ਇਦਾਂ ਕਿ ਅਸੀਂ 2 ਮਿੰਟਾਂ ਦੇ ਵਿੱਚ MSP ਦੇ ਦਿਆਂਗੇ। ਸਟੱਡੀ ਤੇ ਕਿਸੇ ਨੇ ਕੀਤੀ ਨਹੀਂ। ਬਾਅਦ ਚ ਕਰੈਕਸ਼ਨ ਦੀ ਗੱਲ ਹੋਈ, ਕੋਰਸ ਕਰੈਕਸ਼ਨ ਕੀਤਾ ਕਿ ਜੀ ਅਸੀਂ ਨਹੀਂ ਦੇ ਸਕਦੇ, ਕੇਂਦਰ ਸਰਕਾਰ ਦਵੇ। ਅਸੀਂ ਉਸ ਗੱਲ ਨੂੰ ਪ੍ਰੈਕਟੀਕਲ ਰਿਐਲਿਟੀ ਦੀ ਗੱਲ ਕਰਦੇ ਹਾਂ। ਜੇ ਸਿਆਸੀ ਵਰਤਾਰਾ ਇਹੋ ਜਿਹਾ ਬਣ ਗਿਆ ਕਿ ਅਸੀਂ MSP ਦੇਣੀ ਹੈ, ਤੇ ਹੁਣ ਤੀਸਰੀ ਸਾਲ ਹੈ ਸੱਤਾ ਦੇ ਵਿੱਚ ਸਰਕਾਰ ਦੀ, ਕਿਉਂ ਨਹੀਂ ਮਿਲਿਆ? ਲੇਕਿਨ ਮੈਂ ਇਸ ਤੋਂ ਅਗਲੀ ਗੱਲ ਕਰਦਾ, ਇੱਕ ਨੈਸ਼ਨਲਿਸਟ ਜਿਹੜੀ ਗੱਲ ਹੋਣੀ ਚਾਹੀਦੀ ਹੈ ਕਿ ਭਾਰਤ ਸਰਕਾਰ ਕੇਂਦਰੀ ਖਾਦ ਭੰਡਾਰ ਲਈ ਫੂਡ ਗ੍ਰੇਨ ਖਰੀਦਦੀ ਹੈ। 5,45,000 ਤੋਂ ਵੱਧ ਸਸਤੇ ਅਨਾਜ ਦੇ ਡਿਪੂ ਨੇ, ਜਿਨ੍ਹਾਂ ਨੂੰ 143 ਕਰੋੜ ਦੇਸ਼ ਦੀ ਪਾਪੂਲੇਸ਼ਨ ਹੈ ਅੱਜ, ਉਹਨੂੰ ਫੂਡ ਗ੍ਰੇਨ ਸਪਲਾਈ ਕਰਨਾ, MSP ਦੇਣਾ ਤੇ ਉਹਦਾ ਫਰਜ਼ ਬਣਦਾ। ਜ਼ਰੂਰਤ ਹੈ ਉਹਨਾਂ ਦੀ, ਲੋੜ ਵੀ ਹੈ ਤੇ ਉਸ ਤੋਂ ਵੱਧ ਜ਼ਿੰਮੇਵਾਰੀ ਵੀ ਹੈ ਵੀ ਜਿਹੜਾ ਕਿਸਾਨ ਪੰਜਾਬ ਦਾ ਹੁਣ 13 ਲੱਖ ਤੋਂ ਵੱਧ ਕਿਸਾਨ ਜਿਹੜਾ ਖੇਤੀਬਾੜੀ 'ਚ ਲੱਗਿਆ, ਰੋਜ਼ਗਾਰ ਤੇ ਲੱਗਿਆ ਨਾ, ਹੱਲੇ ਕਿ ਉਹਦੇ ਲਈ ਉਹ ਧੰਦਾ ਹੈ ਨਹੀਂ, ਉਹਦੇ ਵਿੱਚ ਉਹਦੀ ਜੀਵਨ ਜਾਚ ਆ। ਕਿਸਾਨੀ ਕੋਈ ਧੰਦਾ ਨਹੀਂ ਹੈਗਾ, ਧੰਦਾ ਉਹ ਹੁੰਦਾ ਜਿਹਦੇ 'ਚ ਕੋਈ ਪ੍ਰੋਫਿਟ ਹੋਵੇ। ਇਹ ਤੇ ਜੀਵਨ ਜਾਚ ਹੈ, ਪਿਤਾ ਪੁਰਖੀ ਉਹ ਖੇਤੀਬਾੜੀ ਕਰਦੇ ਆ ਰਹੇ ਨੇ। ਇਸ ਤੋਂ ਇਲਾਵਾ ਉਹ ਹੋਰ ਕੁਝ ਕਰ ਨਹੀਂ ਪਾ ਰਿਹਾ ਕਿਉਂਕਿ ਆਪਸ਼ਨ ਹੀ ਨਹੀਂ ਹੈਗੀ ਉਹਦੇ ਕੋਲ। ਹੁਣ ਜਦੋਂ MSP ਦੀ ਗੱਲ ਹੋਈ, ਪਹਿਲੀ ਗੱਲ ਤੇ MSP ਇਵੈਲੂਏਸ਼ਨ ਹੀ ਫਾਲਟੀ ਸਿਸਟਮ ਆ, ਕਿਉਂਕਿ ਜਦੋਂ CACP, prices commission, ਜਦੋਂ ਇਹ ਡਿਸਾਈਡ ਕਰਦਾ, ਕੰਜ਼ਿਊਮਰ ਸਟੇਟਸ ਨੂੰ ਵੇਖ ਕੇ ਧਿਆਨ 'ਚ ਗੱਲ ਕੀਤੀ ਜਾਂਦੀ ਹੈ। ਕਾਸਟ ਇਨਪੁਟ ਕਿੱਥੋਂ ਲਈ ਜਾ ਰਹੀ ਹੈ? ਤੁਹਾਨੂੰ ਹੈਰਾਨੀ ਹੋਵੇਗੀ, ਪੰਜਾਬ ਦੇ ਵਿੱਚ 450 ਤੋਂ ਦਿਹਾੜੀ ਸ਼ੁਰੂ ਹੁੰਦੀ ਹੈ, ਕੇਰਲਾ ਦੇ ਵਿੱਚ 700 ਤੇ ਦਿਹਾੜੀ ਸ਼ੁਰੂ ਹੁੰਦੀ ਹੈ। ਜਦੋਂ ਫੈਕਟਰ ਇਨ ਕਰਨਾ, ਉਦੋਂ ਮੱਧ ਪ੍ਰਦੇਸ਼ ਦੀ ਲੈ ਲੈਣੀ ਹੈ, ਉਹਦੇ 'ਚ ਕਿਤੇ 225 ਰੁਪਈਆ ਹੈ। ਕਿਸੇ ਮੇਘਾਲਿਆ, ਕਿਉਂਕਿ ਸਟੇਟਾਂ ਤੇ ਸਾਰੀਆਂ ਗਿਣਨੀਆਂ, ਕੋਈ ਮੇਘਾਲਿਆ ਸਟੇਟ ਦਾ ਕੋਈ ਫੂਡ ਗ੍ਰੇਨ 'ਚ ਕੰਪੀਟੀਸ਼ਨ ਹੈਗਾ? ਉਹਨੂੰ ਗਿਣਤੀ ਵਿੱਚ ਗਿਣ ਕੇ ਤੇ ਸਾਰੇ ਦੇਸ਼ ਦੀ ਕਾਸਟ ਪ੍ਰਾਈਸ ਗਿਣ ਲਈ ਗਈ, ਉਹਦੇ ਨਾਲ MSP decide ਹੋ ਰਹੀ। ਜਦੋਂ MSP ਪਹੁੰਚਣੀ ਹੈ, CACP ਨੇ, ਜਿਹੜਾ ਕਾਸਟ ਪ੍ਰਾਈਸਸ ਕਮਿਸ਼ਨ ਨੇ ਰეკਮੈਂਡ ਕਰ ਦਿੱਤਾ ਭਾਰਤ ਸਰਕਾਰ ਨੂੰ ਵੀ ਅੰਤਰਰਾਸ਼ਟਰੀ ਪੱਧਰ ਤੇ ਫੂਡ ਇਨਫਲੇਸ਼ਨ ਇੰਨੀ ਹੈ, ਦੇਸ਼ ਦੇ ਵਿੱਚ ਇੰਨਾ ਅੰਦਾਜ਼ਾ ਹੈ ਕਿ ਇੰਨਾ ਫੂਡ ਗ੍ਰੇਨ ਪੈਦਾ ਹੋਏਗਾ, ਇੰਨਾ ਸਾਡਾ ਇਲਾਕੇ ਦੇ ਵਿੱਚ ਬਿਜਾਨ ਹੋਇਆ, ਤੇ ਜੇ ਇੰਨੇ ਤੋਂ ਵੱਧ ਵਧਾ ਦਿਆਂਗੇ ਤੇ ਦੇਸ਼ ਦੇ ਵਿੱਚ ਮਹਿੰਗਾਈ ਵੱਧ ਜਾਣੀ ਹੈ। ਇਹ ਸਾਰੇ ਫੈਕਟਰ ਤੇ ਗਿਣ ਲਏ। ਕਿਸਾਨੀ ਪੱਖੀ ਤੇ ਗੱਲ ਕੋਈ ਹੈ ਨਹੀਂ ਗੀ। ਉਹਨਾਂ ਨੇ ਜਿਸ ਹਿਸਾਬ ਨਾਲ ਖਰੀਦਣਾ, ਉਸ ਹਿਸਾਬ ਨਾਲ CACP decide ਕਰਕੇ ਤੇ ਭਾਰਤ ਸਰਕਾਰ ਨੂੰ ਭੇਜਦੀ ਹੈ। ਇਹ ਇੱਕ ਰਿਕਮੈਂਡੇਟਰੀ ਅਥਾਰਟੀ ਹੋ ਗਈ।
ਭਾਰਤ ਸਰਕਾਰ ਦੀ ਇੱਕ ਉੱਚ ਪਾਵਰ ਕਮੇਟੀ ਹੈ, Cabinet Committee on Economic Affairs, ਉਹ ਡਿਸਾਈਡ ਕਰੇਗੀ ਕਿ ਅਸੀਂ ਦੇਣਾ ਹੈ ਕਿ ਨਹੀਂ ਦੇਣਾ, ਸਾਨੂੰ ਸੂਟ ਕਰਦਾ। ਉਹਨਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਬਾਕੀ ਮੰਤਰਾਲਿਆਂ ਨੂੰ ਚੈੱਕ ਕਰ ਲੈਣਾ ਕਿ ਜੀ ਇੰਨਾ ਜੇ ਰੇਟ ਵਧਾਤਾ ਤੇ ਦੇਸ਼ ਦੇ ਵਿੱਚ ਮਹਿੰਗਾਈ ਦੀ ਦਰ ਇੰਨੀ ਵੱਧ ਜੂਗੀ। ਉਹਨਾਂ ਇਹ ਨਹੀਂ ਵੇਖਣਾ ਕਾਸਟ ਆਫ ਪ੍ਰੋਡਕਸ਼ਨ ਵੀ ਵੱਧਦੀ ਪਈ ਹੈ। ਹੁਣ ਇਸ ਸਾਲ ਦੀ MSP ਲੈ ਲਓ, ਜਦੋਂ 2425 ਰੁਪਏ ਕਣਕ ਦੀ MSP ਹੈ, ਕਿਉਂਕਿ ਪਰਸੋਂ ਰੋਜ਼ ਤੋਂ ਸ਼ੁਰੂ ਹੋ ਜਾਣੀ ਹੈ ਖਰੀਦ ਜਿਹੜੀ ਹੈ MSP ਦੇ ਉੱਤੇ ਕਣਕ ਦੀ। ਅੱਜ ਮਾਰਕੀਟ ਦਾ ਰੇਟ ਪਤਾ ਕੀਤਾ ਕਿੰਨਾ? 3700 ਰੁਪਏ ਤੱਕ ਟੱਚ ਕਰ ਗਈ। ਕੁਝ ਵੈਰਾਈਟੀਆਂ ਕਣਕ ਦੀਆਂ 4200 ਰੁਪਏ ਕੁਇੰਟਲ ਟੱਚ ਕਰ ਗਈਆਂ ਤੇ 3 ਦਿਨ ਬਾਅਦ ਸਾਡੀ ਕਣਕ ਵਿਕਣੀ 2425 ਰੁਪਏ ਕੁਇੰਟਲ ਦੇ ਉੱਤੇ। ਤੇ ਜੇ ਤੁਹਾਨੂੰ ਲੱਗਦਾ ਵੀ ਫੂਡ ਇਨਫਲੇਸ਼ਨ ਇੰਨੀ ਵਧੀ ਹੋਈ ਹੈ, 7 ਤੋਂ ਲੈ ਕੇ 12% ਗਲੋਬਲ ਫੂਡ ਇਨਫਲੇਸ਼ਨ ਹੈ, ਰੂਸ ਯੂਕਰੇਨ ਦੀ ਲੜਾਈ ਦੇ ਵਿੱਚ ਫੂਡ ਸਪਲਾਈ ਘਟੀ ਹੋਈ ਹੈ ਦੁਨੀਆ ਦੇ ਵਿੱਚ, ਤੇ ਜੇ ਪੰਜਾਬ ਦਾ ਜਾਂ ਦੇਸ਼ ਦਾ ਕੋਈ ਵੀ ਸੂਬਾ ਕਣਕ ਪੈਦਾ ਕਰ ਰਿਹਾ ਤੇ ਉਹਨੂੰ ਬੋਨਸ ਤੇ ਦੇ ਹੀ ਸਕਦੇ ਹੋ ਨਾ। ਠੀਕ ਹੈ, ਮੰਨ ਲਿਆ ਤੁਸੀਂ ਯੂਨੀਫਾਰਮ ਸਾਰੇ ਕੰਟਰੀ ਦਾ ਡਿਸਾਈਡ ਕਰ ਲਿਆ ਕਿ 2425 ਰੁਪਏ ਦੇਣੀ MSP, ਉੱਤੇ ਉੱਤੇ ਤੁਸੀਂ ਬੋਨਸ ਦੇ ਦਿਓ। ਹੁਣ ਦੂਸਰੇ ਪਾਸੇ ਕਣਕ ਆ, ਹੈਰਾਨਕੁਨ ਅੰਕੜਾ ਹੈ, ਜਿਹੜੇ ਵੀ ਲੋਕ ਤੁਰੇ ਫਿਰਦੇ ਨੇ, YouTube ਤੇ ਰੌਲਾ ਰੱਪਾ ਪਾਉਂਦੇ ਨੇ, ਇਨਫਲੂਐਂਸ ਕਰਦੇ ਨੇ ਸਰਕਾਰ ਦੀਆਂ ਪਾਲਿਸੀਆਂ ਬਣਵਾਉਣ ਦੇ ਵਿੱਚ, ਉਹਨਾਂ ਦਾ ਬਹੁਤਾ ਯੋਗਦਾਨ ਹੋ ਗਿਆ, ਜਦੋਂ ਕਿ ਉਹਨਾਂ ਨੂੰ ਡੱਕਾ ਨਹੀਂ ਪਤਾ ਕਿ ਥੱਲੇ ਕੀ ਹੋ ਰਿਹਾ ਹੈਗਾ।